ਅੱਜ 26 ਜਨਵਰੀ ਜੋ ਹੈ ਗਣਤੰਤਰ ਦਿਵਸ ਸੀ, ਪਰ ਸਾਡੇ ਕਿਸਾਨਾਂ ਵਾਸਤੇ ਇਹ ਨਾ ਸੁਤੰਤਰ ਦਿਵਸ ਹੈ, ਨਾ ਗਣਤੰਤਰ ਦਿਵਸ ਹੈ। ਮੋਦੀ ਸਰਕਾਰ ਨੇ ਜੋ ਤਿੰਨ ਕਾਲੇ ਕਾਨੂੰਨ ਪੇਸ਼ ਕੀਤੇ ਸੀਗੇ, ਉਹਨਾਂ ਦਾ ਨੋਟੀਫਿਕੇਸ਼ਨ ਅਜੇ ਤੱਕ ਜਾਰੀ ਨਹੀਂ ਕੀਤਾ। ਜੋ ਪਹਿਲਾਂ ਦੀ ਤਰਜ਼ ਦੇ ਮੁਤਾਬਕ ਪੂਰੇ ਟਰੈਕਟਰ ਲੈ ਕੇ ਇੱਥੋਂ ਮਾਰਚ ਕਰਾਂਗੇ ਔਰ ਪੂਰੇ ਦਿੱਲੀ ਦੇ ਵਿੱਚ ਜਾ ਕੇ ਧਰਨਾ ਲਾ ਕੇ ਬਹਿ ਜਾਵਾਂਗੇ ਅਨਿਸ਼ਚਿਤ ਕਾਲ ਵਾਸਤੇ।
ਕਿੰਨਾ 500, 1000 ਟਰੈਕਟਰ ਦਾ ਹਜੇ ਵੀ ਦਿਖ ਰਿਹਾ।
12, 14, 1500, 2000 ਤਾਂ ਅਜੇ ਵੀ ਆ ਗਿਆ। ਅਜੇ ਤਾਂ ਅਸੀਂ ਵੰਡ ਦਿੱਤੇ ਨੇ ਨਾ ਬਲਾਕਾਂ ਦੇ ਵਿੱਚ।
ਤਸਵੀਰ ਇੰਜ ਜਾਪਦੀ ਹੈ ਜਿਵੇਂ ਦਿੱਲੀ ਦੀ ਤਸਵੀਰ ਹੋਵੇ। ਜਦੋਂ ਦਿੱਲੀ ਦੀਆਂ ਸੜਕਾਂ ਤੇ ਕਿਸਾਨ ਬੈਠੇ ਸੀ ਤਾਂ ਇਸੇ ਤਰੀਕੇ ਨਾਲ ਹੀ ਜਿਹੜੀਆਂ ਰੋਡਾਂ ਸੀਗੀਆਂ ਉਹ ਬੰਦ ਸੀਗੀਆਂ। ਪੂਰੇ ਭਾਰਤ ਦੇ ਵਿੱਚ ਕਿਸਾਨ ਇਕੱਠੇ ਹੋ ਕੇ ਟਰੈਕਟਰਾਂ ਦਾ ਕਾਫਲਾ ਲੈ ਕੇ ਵੱਖ-ਵੱਖ ਤਹਿਸੀਲਾਂ ਦੇ ਵਿੱਚ ਮਾਰਚ ਕਰਦੇ ਨਜ਼ਰ ਆ ਰਹੇ ਨੇ। ਇਹ ਕਹਿ ਲਈਏ ਕਿ ਹੁਣ ਪੂਰੇ ਭਾਰਤ ਦੇ ਕਿਸਾਨ ਇਕੱਠੇ ਹੋ ਗਏ ਨੇ। ਹਾਲਾਂਕਿ 13 ਤਰੀਕ ਨੂੰ ਕਿਹਾ ਜਾ ਰਿਹਾ ਹੈ ਕਿ ਦਿੱਲੀ ਨੂੰ ਚਾਲੇ ਪਾਉਣੇ ਨੇ ਪੂਰੇ ਭਾਰਤ ਦੇ ਵਿੱਚੋਂ ਕਿਸਾਨਾਂ ਨੇ, ਪਰ ਫਿਲਹਾਲ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਕਿਸਾਨ ਆਪਣੇ ਆਪਣੇ ਏਰੀਆ ਦੇ ਵਿੱਚੋਂ ਇਕੱਠੇ ਹੋ ਕੇ ਟਰੈਕਟਰ ਮਾਰਚ ਕੱਢਦੇ ਨਜ਼ਰ ਆ ਰਹੇ ਨੇ। ਪਹਿਲਾਂ ਇੱਧਰ ਤੁਹਾਨੂੰ ਟਰੈਕਟਰ ਮਾਰਚ ਦਿਖਾ ਦਿੰਨੇ ਆ। ਫਿਲਹਾਲ ਇਹ ਵੱਡਾ ਕਾਫਲਾ ਜਿਹੜਾ ਇਹ ਟਰੈਕਟਰਾਂ ਦਾ ਇੱਥੇ ਪਹੁੰਚਿਆ ਹੈ। ਇਹ ਇੰਨਾ ਕੁ ਨਹੀਂ, ਇੱਥੇ ਮੈਂ ਕਹਿੰਦਾ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਟਰੈਕਟਰ ਨੇ ਫਿਰੋਜ਼ਪੁਰ ਦੇ ਜ਼ਿਲ੍ਹੇ ਦੇ ਸਾਰੀਆਂ ਜਿੰਨੀਆਂ ਤਹਿਸੀਲਾਂ ਨੇ ਫਿਰੋਜ਼ਪੁਰ ਦੀਆਂ, ਉਹ ਤਹਿਸੀਲਾਂ ਦੇ ਜਿਹੜਾ ਕੀ ਆ ਇੱਕ ਰਾਊਂਡ ਲੱਗਣਾ ਹੈ। ਫਿਲਹਾਲ ਇਸ ਜਗ੍ਹਾ ਤੇ ਇਕੱਠ ਕੀਤਾ ਜਾ ਰਿਹਾ ਹੈ, ਗੁਰਦੁਆਰਾ ਸਾਰਾਗੜ੍ਹੀ ਸਾਹਿਬ ਆ, ਇਸ ਜਗ੍ਹਾ ਤੇ ਇਕੱਠ ਕੀਤਾ ਜਾ ਰਿਹਾ ਵੱਡਾ, ਔਰ ਇਕੱਠ ਕਰਕੇ ਇੱਥੋਂ ਜਿਹੜਾ ਕੀ ਆ ਉਹ ਇੱਕ ਚੱਕਰ ਲਾਇਆ ਜਾਏਗਾ ਉਹਨਾਂ ਤਹਿਸੀਲਾਂ ਵੱਲ ਨੂੰ। ਬਾਕੀ ਪੂਰੀ ਗੱਲਬਾਤ ਕਰ ਲੈਂਦੇ ਆ। ਇਹ ਇੱਥੇ ਸਾਡੇ ਕੋਲ ਲੋਕ ਮੌਜੂਦ ਨੇ। ਇਹ ਕਿਸ ਸਬੰਧ ਦੇ ਵਿੱਚ ਇਹ ਜਿਹੜਾ ਟਰੈਕਟਰ ਮਾਰਚ ਆ ਇਹ ਕੀਤਾ ਜਾ ਰਿਹਾ ਔਰ ਕਿੰਨੇ ਕੁ ਕਿਸਾਨ ਟਰੈਕਟਰ ਲੈ ਕੇ ਆ ਰਹੇ ਆ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 26 ਜਨਵਰੀ ਜੋ ਹੈ ਗਣਤੰਤਰ ਦਿਵਸ ਸੀ, ਪਰ ਸਾਡੇ ਕਿਸਾਨਾਂ ਵਾਸਤੇ ਇਹ ਨਾ ਸੁਤੰਤਰ ਦਿਵਸ ਹੈ, ਨਾ ਗਣਤੰਤਰ ਦਿਵਸ ਹੈ, ਕਿਉਂਕਿ ਮੋਦੀ ਸਰਕਾਰ ਨੇ ਜੋ ਤਿੰਨ ਕਾਲੇ ਕਾਨੂੰਨ ਪੇਸ਼ ਕੀਤੇ ਸੀਗੇ, ਉਹਨਾਂ ਦਾ ਨੋਟੀਫਿਕੇਸ਼ਨ ਅਜੇ ਤੱਕ ਜਾਰੀ ਨਹੀਂ ਕੀਤਾ। ਸੋ ਅਸੀਂ ਇਹਨਾਂ ਨੂੰ ਯਾਦ ਕਰਾਉਣਾ ਚਾਹੁੰਦੇ ਹਾਂ, ਜੇਕਰ ਤੁਸੀਂ ਇਹ ਕਾਲੇ ਕਾਨੂੰਨ ਜੇ ਨੋਟੀਫਿਕੇਸ਼ਨ ਨਹੀਂ ਕਰੋਗੇ ਤੇ ਅਸੀਂ ਇਸੇ ਤਰ੍ਹਾਂ ਹੀ ਜੋ ਪਹਿਲਾਂ ਦੀ ਤਰਜ਼ ਦੇ ਮੁਤਾਬਕ ਪੂਰੇ ਟਰੈਕਟਰ ਲੈ ਕੇ ਇੱਥੋਂ ਮਾਰਚ ਕਰਾਂਗੇ ਔਰ ਪੂਰੇ ਦਿੱਲੀ ਦੇ ਵਿੱਚ ਜਾ ਕੇ ਧਰਨਾ ਲਾ ਕੇ ਬਹਿ ਜਾਵਾਂਗੇ ਅਨਿਸ਼ਚਿਤ ਕਾਲ ਵਾਸਤੇ। ਜਦ ਤੱਕ ਨਹੀਂ ਸਾਡਾ ਹੱਲ ਹੁੰਦਾ, ਇੱਥੇ ਬੈਠੇ ਰਹਾਂਗੇ। ਸੋ ਅੱਜ ਦੀ ਤਰੀਕ ਦੇ ਵਿੱਚ ਸਾਡੇ ਇੱਥੇ ਪੂਰੇ ਫਿਰੋਜ਼ਪੁਰ ਦੇ ਇਲਾਕੇ ਦੇ ਵਿੱਚ ਇਸ ਵਕਤ 500 ਟਰੈਕਟਰ ਜੋ ਹੈ ਉਹ ਲਾਈਨ ਦੇ ਵਿੱਚ ਲੱਗ ਚੁੱਕਾ ਹੈ ਔਰ ਹੋਰ ਵੀ ਅਜੇ ਬੜੇ ਜੋਰਾਂ ਸ਼ੋਰਾਂ ਨਾਲ ਟਰੈਕਟਰ ਲੈ ਕੇ ਆ ਰਹੇ ਨੇ।
ਕਿੱਥੋਂ ਦਾ ਕਿੱਥੋਂ ਦਾ ਚੱਕਰ ਕੱਢਣਾ ਅੱਜ, ਕਿੱਥੇ ਕਿੱਥੇ ਜਾਓਗੇ?
ਬਸ ਸਾਡਾ ਇੱਥੋਂ ਚੱਕਰ, ਇੱਥੋਂ ਜਾ ਕੇ ਆਪਣਾ ਸ਼ੇਰਸ਼ਾਹ ਵਾਲੀ ਤੇ ਅੱਗੇ ਜਾਣਾ ਡੀਸੀ ਦੇ, ਉਸ ਤੋਂ ਅੱਗੇ ਜਾ ਕੇ ਮੁੜ ਕੇ ਆਵਾਂਗੇ। ਫਿਰੋਜ਼ਪੁਰ ਦਾ ਪੂਰਾ ਚੱਕਰ ਲਾਉਣਾ ਜੀ।
ਫਿਰੋਜ਼ਪੁਰ ਦਾ ਚੱਕਰ।
ਹਾਂ, ਹਾਂਜੀ।
ਬਾਈ ਜੀ, ਕਾਨੂੰਨ ਜਿਹੜੇ ਨੇ ਉਹ ਉਵੇਂ ਦੇ ਸਟੈਂਡ ਨੇ ਉਸੇ ਤਰੀਕੇ ਨਾਲ, ਕੀ ਕਹਿਣਾ ਚਾਹੋਗੇ, ਸਰਕਾਰ ਨੂੰ ਕੀ ਕਰਨਾ ਚਾਹੀਦਾ?
ਅਸੀਂ ਤਾਂ ਇਹ ਕਹਿਣਾ ਚਾਹੁੰਦੇ ਹਾਂ, ਜੋ ਸਾਡੇ ਨਾਲ ਸਰਕਾਰ ਨੇ ਵਾਅਦੇ ਪੂਰੇ ਕੀਤੇ ਨੇ, ਉਹ ਪੂਰੇ ਕਰੇ। ਸਰਕਾਰ ਵਾਅਦੇ ਤੋਂ ਕਿਉਂ ਭੱਜ ਰਹੀ ਹੈ? ਅਸੀਂ ਇਸੇ ਤਰ੍ਹਾਂ ਜੇ ਸਾਡੇ ਵਾਅਦੇ ਨਾ ਪੂਰੇ ਕਰਨਗੇ ਤਾਂ ਅਸੀਂ ਇਸ ਤਰ੍ਹਾਂ ਨਾਲ ਡਟ ਕੇ ਮੁਕਾਬਲਾ ਕਰਦੇ ਰਹਾਂਗੇ ਜੀ।
ਕਿੰਨਾ ਕੁ ਟਰੈਕਟਰਾਂ ਦਾ ਕਾਫਲਾ ਪੂਰੇ ਜ਼ਿਲ੍ਹੇ 'ਚ, ਫਿਰੋਜ਼ਪੁਰ 'ਚ?
ਸਾਡੇ ਫਿਰੋਜ਼ਪੁਰ ਜ਼ਿਲ੍ਹੇ 'ਚ ਐਡਾ ਵੱਡਾ ਕਾਫਲਾ, ਹਜ਼ਾਰਾਂ ਦੀ ਤਾਦਾਦ ਦੇ ਵਿੱਚ ਜਿਹੜੇ ਟਰੈਕਟਰ ਨੇ ਤੇ ਤਹਿਸੀਲਾਂ 'ਚ ਤੇ ਬਲਾਕਾਂ ਦੇ ਵਿੱਚ, ਜੇ ਕਿਤੇ ਉਹ ਬਲਾਕਾਂ ਵਾਲੇ ਤੇ ਤਹਿਸੀਲਾਂ ਵਾਲੇ ਇੱਥੇ ਪਹੁੰਚ ਜਾਂਦੇ, ਘੱਟੋ ਘੱਟ ਵੀ 10,000 ਟਰੈਕਟਰ ਦਾ ਜਿਹੜਾ ਸੀ ਨਾ ਉਹ ਕਾਫਲਾ ਇੱਥੇ ਹੋਣਾ ਸੀ।
ਫਿਲਹਾਲ ਕਿੰਨਾ 500 ਹਜ਼ਾਰ ਟਰੈਕਟਰ ਦਾ ਹਜੇ ਵੀ ਦਿਖ ਰਿਹਾ।
12 14 1500, 2000 ਤਾਂ ਅਜੇ ਵੀ ਆ ਗਿਆ ਹੈ। ਅਜੇ ਤਾਂ ਅਸੀਂ ਵੰਡ ਦਿੱਤੇ ਨੇ ਨਾ ਬਲਾਕਾਂ ਦੇ ਵਿੱਚ।
ਅੱਛਾ, ਪਹਿਲਾਂ ਕਹਿੰਦੇ ਸੀ ਵੀ ਜਿਹੜਾ ਇਕੱਠ ਹੁੰਦਾ ਸੀ ਕਿਸਾਨਾਂ ਦਾ, ਉਹ ਪੰਜਾਬ ਦਾ ਤੇ ਹਰਿਆਣੇ ਦਾ ਹੁੰਦਾ ਸੀ, ਹੋਰ ਕਿਸੇ ਸਟੇਟ ਦਾ ਨਹੀਂ ਹੁੰਦਾ ਸੀ। ਹੁਣ ਸੁਣਨ ਚ ਆ ਰਿਹਾ ਕਿ ਪੂਰੇ ਇੰਡੀਆ ਦੇ ਵਿੱਚ ਹੀ ਜਿਹੜਾ ਕਿਸਾਨਾਂ ਦਾ ਇਕੱਠ ਹੋ ਰਿਹਾ।
ਹੁਣ ਤਾਂ ਸਾਰੀਆਂ ਜਿੰਨੀਆਂ ਜਥੇਬੰਦੀਆਂ ਨੇ, ਸਾਰੀਆਂ ਇਕੱਠੀਆਂ ਕਰਕੇ ਜੋ ਸਾਡੀਆਂ ਮੰਗਾਂ ਕਿਸਾਨਾਂ ਦੀਆਂ ਰਹਿੰਦੀਆਂ ਨੇ ਤੇ ਉਹ ਅਸੀਂ ਦਿੱਲੀ ਤੋਂ ਮਨਵਾ ਕੇ ਉੱਠਣਾ ਹੈ। ਤੇ ਸਾਰੇ ਹਿੰਦੁਸਤਾਨ ਦਾ ਜਿਹੜਾ ਕਿਸਾਨ ਹੈ, ਉਹ ਇਕੱਠਾ ਹੋ ਰਿਹਾ ਹੈ।
ਬਿਲਕੁਲ, ਤਾਂ ਵੱਡੇ ਕਾਫਲੇ ਨੇ ਕਿਸਾਨਾਂ ਦੇ। ਇਉਂ ਦੀ ਤਿਉਂ ਤਸਵੀਰ ਜਿਹੜੀ ਦੇਖੀ ਜਾ ਸਕਦੀ ਹੈ, ਤਸਵੀਰ ਇੰਜ ਜਾਪਦੀ ਹੈ ਜਿਵੇਂ ਦਿੱਲੀ ਦੀ ਤਸਵੀਰ ਹੋਵੇ। ਜਦੋਂ ਦਿੱਲੀ ਦੀਆਂ ਸੜਕਾਂ ਤੇ ਕਿਸਾਨ ਬੈਠੇ ਸੀ ਤਾਂ ਇਸੇ ਤਰੀਕੇ ਨਾਲ ਹੀ ਜਿਹੜੀਆਂ ਰੋਡਾਂ ਸੀਗੀਆਂ ਉਹ ਬੰਦ ਸੀਗੀਆਂ, ਇੱਕ ਪਾਸੇ ਚੱਲਦੇ ਸੀ, ਇੱਕ ਪਾਸੇ ਨਹੀਂ ਚੱਲਦੇ ਸੀ। ਇਸੇ ਤਰੀਕੇ ਨਾਲ ਹੀ ਜਿਹੜੀਆਂ ਕਿਸਾਨ ਆ ਦਿੱਲੀ ਦੇ ਵਿੱਚ ਬੈਠੇ ਸੀ ਜਦੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ। ਪਰ ਫਿਲਹਾਲ ਉਸ ਸਮੇਂ ਚਾਹੇ ਸਰਕਾਰ ਨੇ ਇੱਕ ਵਾਰ ਕਾਨੂੰਨਾਂ ਨੂੰ ਰੱਦ ਕਰਨ ਦੀ ਗੱਲ ਕੀਤੀ ਸੀ, ਲੇਕਿਨ ਉਸ ਤੋਂ ਬਾਅਦ ਇਉਂ ਦੀ ਤਿਉਂ ਉਸੇ ਤਰੀਕੇ ਨਾਲ ਉਹ ਬਰਕਰਾਰ ਦਿਖਾਈ ਦਿੰਦੇ ਔਰ ਕਿਸਾਨਾਂ ਨੇ ਅਲਟੀਮੇਟਮ ਦਿੱਤਾ ਹੈ ਕਿ ਜਿਹੜਾ ਇਹਨਾਂ ਦੇ ਵੱਲੋਂ ਪ੍ਰਦਰਸ਼ਨ ਜਿਹੜਾ ਉਹ 13 ਤਰੀਕ ਨੂੰ ਜਿਹੜਾ ਕਰਨ ਦਾ ਜਿਹੜਾ ਐਲਾਨ ਵੀ ਕੀਤਾ ਗਿਆ ਸੀ, 13 ਫਰਵਰੀ ਨੂੰ। ਪਰ ਫਿਲਹਾਲ ਉਸ ਤੋਂ ਪਹਿਲਾਂ ਜਿਹੜਾ ਟਰੈਕਟਰ ਮਾਰਚ ਪੂਰੇ ਭਾਰਤ ਦੇ ਵਿੱਚ ਅੱਜ ਕਿਸਾਨਾਂ ਦੇ ਵੱਲੋਂ ਕੱਢੇ ਜਾ ਰਹੇ ਨੇ। ਫਿਲਹਾਲ ਸਾਰਾਗੜ੍ਹੀ ਗੁਰਦੁਆਰਾ ਸਾਹਿਬ ਦੇ ਸਾਹਮਣੇ ਕਿਸਾਨਾਂ ਨੇ ਜਿਹੜਾ ਇਕੱਠ ਕੀਤਾ ਹੈ ਔਰ ਫਿਲਹਾਲ ਇਸ ਜਗ੍ਹਾ ਤੋਂ ਇਕੱਠੇ ਹੋ ਕੇ ਫਿਰੋਜ਼ਪੁਰ ਦਾ ਪੂਰੇ ਦਾ ਕਹਿੰਦੇ ਆ ਚੱਕਰ ਲਾਇਆ ਜਾਵੇਗਾ ਔਰ ਸਰਕਾਰ ਨੂੰ ਇਹ ਕਿਹਾ ਜਾਏਗਾ ਕਿ ਜਿਹੜੇ ਕਾਨੂੰਨ ਨੇ ਜਾਂ ਜੋ ਉਹਨਾਂ ਦੀਆਂ ਮੰਗਾਂ ਨੇ, ਉਹਨਾਂ ਮੰਗਾਂ ਨੂੰ ਪੂਰਾ ਕੀਤਾ ਜਾਵੇ, ਨਹੀਂ ਤਾਂ ਕਿਸਾਨਾਂ ਦੇ ਵੱਲੋਂ ਜਿਹੜਾ ਪ੍ਰਦਰਸ਼ਨ ਆ, ਜਿਹੜੇ ਧਰਨੇ ਆ, ਉਸੇ ਤਰੀਕੇ ਨਾਲ ਦਿੱਲੀ ਦੇ ਵਿੱਚ ਫਿਰ ਇਹਨਾਂ ਦੇ ਵੱਲੋਂ ਲਾਏ ਜਾ ਸਕਦੇ ਆ। ਫਿਲਹਾਲ ਕਾਫਲੇ ਤੁਸੀਂ ਦੂਰ ਤੱਕ ਨਜ਼ਰ ਮਾਰ ਸਕਦੇ ਹੋ, ਕੈਮਰੇ ਦੀ ਨਜ਼ਰ ਨਾਲ ਦੇਖ ਸਕਦੇ ਹੋ।
ਕਿਸਾਨਾਂ ਦਾ ਕਹਿਣਾ ਹੈ ਕਿ 1500 ਤੋਂ ਲੈ ਕੇ 2000 ਦੇ ਆਸ-ਪਾਸ ਜਿਹੜਾ ਟਰੈਕਟਰਾਂ ਦਾ ਇਕੱਠ ਆ, ਉਹ ਇਸ ਜਗ੍ਹਾ ਤੇ ਹੋਏਗਾ ਔਰ ਇਸ ਜਗ੍ਹਾ ਤੋਂ ਪੂਰੇ ਫਿਰੋਜ਼ਪੁਰ ਦੇ ਵਿੱਚ ਜਿਹੜੇ ਕੀ ਆ ਟਰੈਕਟਰ ਘੁਮਾਏ ਜਾਣਗੇ ਔਰ ਤਹਿਸੀਲਾਂ ਦੇ ਵਿੱਚ, ਤਹਿਸੀਲਾਂ ਦੇ ਬਾਹਰ ਦੀ ਵੀ ਜਿਹੜੇ ਟਰੈਕਟਰਾਂ ਨੂੰ ਉੱਥੋਂ ਕੱਢਿਆ ਜਾਏਗਾ। ਫਿਲਹਾਲ ਪੂਰੇ ਜ਼ਿਲ੍ਹੇ ਦੇ ਜਿਹੜੇ ਕਿਸਾਨ ਨੇ ਇਕੱਠੇ ਹੋਏ ਨੇ। ਇੱਕ ਕਿਸਾਨ ਨੇ ਤਾਂ ਇਹ ਵੀ ਦਾਅਵਾ ਕੀਤਾ ਕਿ ਅਗਰ ਸਾਡੇ ਬਲਾਕਾਂ ਦੇ ਵਿੱਚੋਂ, ਪੂਰੇ ਪਿੰਡਾਂ ਦੇ ਵਿੱਚੋਂ ਸਾਰੇ ਟਰੈਕਟਰ ਇਕੱਠੇ ਕਰ ਲਏ ਜਾਂਦੇ ਤਾਂ ਕਰੀਬ 10,000 ਟਰੈਕਟਰ ਇਕੱਠਾ ਹੋ ਜਾਣਾ ਸੀ। ਪਰ ਫਿਲਹਾਲ ਇੱਕ ਝਲਕ ਹੀ ਦਿਖਾਈ ਆ, ਕਹਿੰਦੇ ਅਸੀਂ ਇਹ ਝਲਕ ਤੋਂ ਬਾਅਦ ਸਰਕਾਰ ਨੂੰ ਜਿਹੜੇ ਕੀ ਇਹਨਾਂ ਦੀਆਂ ਮੰਗਾਂ ਨੂੰ ਮੰਨ ਲੈਣਾ ਚਾਹੀਦਾ, ਨਹੀਂ ਤਾਂ ਇਹ ਕਿਸਾਨ ਹੈ ਵੱਡੇ ਪ੍ਰਦਰਸ਼ਨ ਦੇ ਲਈ ਕਹਿੰਦੇ ਸਾਨੂੰ ਮਜਬੂਰ ਹੋਣਾ ਪਏਗਾ। ਦੇਖਦੇ ਹਾਂ ਕਿਸਾਨ ਜਿਹੜਾ ਇੱਕ ਕਾਫਲਾ, ਇੱਕ ਰੈਲੀ ਅੱਜ ਇਹਨਾਂ ਦੇ ਵੱਲੋਂ ਕੱਢੀ ਜਾ ਰਹੀ ਹੈ, ਰੈਲੀ ਕਿੰਨਾ ਕੁ ਰੰਗ ਲਾਉਂਦੀ ਆ, ਕੀ ਉਹਨਾਂ ਦੀਆਂ ਮੰਗਾਂ ਪੂਰੀਆਂ ਹੁੰਦੀਆਂ ਨੇ ਜਾਂ ਫਿਰ ਦਿੱਲੀ ਦੇ ਵਿੱਚ ਪਹਿਲਾਂ ਦੀ ਤਰ੍ਹਾਂ ਕਿਸਾਨ ਇਹ ਉਵੇਂ ਹੀ ਦਿੱਲੀ ਦੀਆਂ ਸੜਕਾਂ ਤੇ ਬੈਠ ਕੇ ਉਹਨਾਂ ਨੂੰ ਜਾਮ ਕਰਨਗੇ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ sukhwindersinghsukh।